ਜਿੰਦਾਬਾਦ ਜਿੰਦਾਬਾਦ। ਮੋਦੀ ਦਾ ਲਾਣਾ ਬਾਣਾ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਮੋਦੀ ਦਾ ਲਾਣਾ ਬਾਣਾ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕਾਰਪੋਰੇਟ ਘਰਾਣਿਆਂ ਦਲਾਲ ਮੋਦੀ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਕਾਰਪੋਰੇਟ ਘਰਾਣਿਆਂ ਦਲਾਲ ਮੋਦੀ। ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਕੁਲਵਿੰਦਰ ਕੌਰ ਤੇ ਕੀਤਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕੁਲਵਿੰਦਰ ਕੌਰ ਤੇ ਪਰਚਾ ਕੀਤਾ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਮੈਂ ਜਸਬੀਰ ਸਿੰਘ ਪਿੱਦੀ, ਸੂਬਾ ਮੀਤ ਪ੍ਰਧਾਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਅਸੀਂ ਜ਼ਿਲ੍ਹਾ ਜਲੰਧਰ ਦੇ ਜ਼ੋਨ ਸ਼ਾਹਕੋਟ ਦੀ ਮੀਟਿੰਗ ਗੁਰਦੁਆਰਾ ਸਾਹਿਬ ਦੇ ਵਿੱਚ ਰੱਖੀ ਸੀ। ਇਸ ਮੀਟਿੰਗ ਦੇ ਵਿੱਚ ਜ਼ੋਨ ਦੇ ਸਾਰੇ ਪਿੰਡਾਂ ਦੇ ਆਗੂ ਸਾਹਿਬਾਨ, ਸਾਡੀਆਂ ਮਾਤਾ ਭੈਣਾਂ ਸਾਰੇ ਇੱਥੇ ਇਕੱਤਰ ਹੋਏ ਸੀ ਤੇ ਬੜੀ ਲੰਮੀ ਵਿਚਾਰ ਚਰਚਾ ਹੋਈ। ਉਸ ਵਿਚਾਰ ਚਰਚਾ ਦੇ ਵਿੱਚ ਜੋ ਅਸੀਂ ਜਥੇਬੰਦੀ ਨੂੰ ਚਲਾਉਣ ਵਾਸਤੇ ਹਾੜੀ ਸਾਉਣੀ ਫੰਡ ਇਕੱਠੇ ਕਰਦੇ ਹਾਂ, ਉਹਨਾਂ ਫੰਡਾਂ ਦਾ ਲੇਖਾ ਜੋਖਾ ਕੀਤਾ ਗਿਆ। ਉਸ ਤੋਂ ਬਾਅਦ ਜਥੇਬੰਦੀ ਦਾ ਜਿਹੜਾ ਜਥੇਬੰਦਕ ਢਾਂਚਾ, ਉਹਦੇ ਉੱਤੇ ਵਿਚਾਰਾਂ ਕਰਕੇ ਇਕਾਈ ਲੈਵਲ ਤੋਂ ਲੈ ਕੇ ਇੱਕ ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰਨ ਦਾ ਅਹਿਦ ਲਿਆ। ਨਾਲ ਹੀ ਅਸੀਂ ਜਿਹੜਾ ਸ਼ੰਭੂ ਦੇ ਉੱਤੇ ਮੋਰਚਾ ਚੱਲ ਰਿਹਾ, ਸ਼ੰਭੂ ਖਨੌਰੀ, ਉਸ ਮੋਰਚੇ ਦੇ ਵਿੱਚ ਉਸ ਮੋਰਚੇ ਨੂੰ ਹੋਰ ਵਿਸ਼ਾਲ ਕਰਨ ਵਾਸਤੇ, ਉਹਨੂੰ ਵੱਡਾ ਕਰਨ ਵਾਸਤੇ ਜਿਹੜੀਆਂ ਉਹਦੀਆਂ ਤਿਆਰੀਆਂ ਆਰੰਭੀਆਂ ਗਈਆਂ। ਜਿਸ ਤਰ੍ਹਾਂ ਆ ਚੋਣਾਂ ਦਾ ਦੌਰ ਸੀਗਾ, ਜਿਹਦੇ ਵਿੱਚ ਬੀਜੇਪੀ ਬੜੇ ਦਾਅਵੇ ਕਰਦੀ ਸੀ ਕਿ ਅਸੀਂ ਜਿਹੜਾ ਵਾ ਇਹਨਾਂ ਕਿਸਾਨਾਂ ਦੀ ਸਾਨੂੰ ਕੋਈ ਪਰਵਾਹ ਨਹੀਂ, ਅਸੀਂ 400 ਤੋਂ ਪਾਰ ਸੀਟਾਂ ਲਵਾਂਗੇ, ਬੀਜੇਪੀ ਜਿਹੜੀ ਇਕੱਲੀ ਆ 370 ਸੀਟਾਂ ਲਊਗੀ। ਪਰ ਇਸ ਅੰਦੋਲਨ ਦਾ ਜੋ ਬੀਜੇਪੀ ਦੇ ਉੱਤੇ ਅਸਰ ਪਿਆ ਵਾ, ਜੋ ਪ੍ਰਭਾਵ ਪਿਆ ਵਾ, ਜੋ ਕਿਸਾਨੀ ਮੁੱਦੇ ਲੈ ਕੇ ਇਹਨਾਂ ਲੋਕਾਂ ਨੇ ਵੋਟਾਂ ਲੈਣ ਦਾ ਯਤਨ ਕੀਤਾ, ਉਹਦੇ ਵਿੱਚੋਂ ਅੱਜ ਬੀਜੇਪੀ ਦਾ ਪੱਧਰ ਜਿਹੜਾ ਬਹੁਤ ਥੱਲੇ ਗਿਆ ਵਾ। ਬੜੀ ਮੁਸ਼ਕਲ ਦੇ ਨਾਲ ਜਿਹੜਾ ਵਾ ਹੁਣ ਬੀਜੇਪੀ ਦੁਬਾਰਾ ਸਰਕਾਰ ਬਣਾਉਣ ਦੀ ਗੱਲ ਕਰ ਰਹੀ ਆ, ਪਰ ਇਹਦੀ ਸਰਕਾਰ ਦੇ ਨਾਲ ਅਸੀਂ ਹਰ ਟਾਈਮ ਆਪਣਾ ਅੰਦੋਲਨ ਜਾਰੀ ਰੱਖਾਂਗੇ। ਜਿਸ ਤਰ੍ਹਾਂ ਇਹਨਾਂ ਦੇ ਕੈਂਡੀਡੇਟ ਸੀਗੇ, ਹੰਸਰਾਜ ਹੰਸ ਹੋਇਆ ਜਾਂ ਰਣਵੀਰ ਬਿੱਟੂ ਹੋਇਆ ਜਾਂ ਸੁਨੀਲ ਜਾਖੜ ਨੇ ਜੋ ਚੋਣਾਂ ਦੇ ਦੌਰਾਨ ਸਾਨੂੰ ਇੱਕ ਚੈਲੰਜ ਕੀਤਾ ਸੀਗਾ ਕਿ ਅਸੀਂ ਪਹਿਲੀ ਤਰੀਕ ਤੋਂ ਬਾਅਦ ਜਾਂ 4 ਤਰੀਕ ਤੋਂ ਬਾਅਦ ਇਹਨਾਂ ਲੋਕਾਂ ਨੂੰ ਵੇਖਾਂਗੇ ਕਿਸ ਤਰ੍ਹਾਂ ਦੇ ਆ, ਅਸੀਂ ਇਹਨਾਂ ਨੂੰ ਚੈਲੰਜ ਫੇਰ ਕਰਦੇ ਹਾਂ ਕਿ ਅਸੀਂ ਮੈਦਾਨ ਦੇ ਵਿੱਚ ਆ, ਅਸੀਂ ਮੋਰਚੇ ਦੇ ਵਿੱਚ ਆ, ਤੇ ਤੁਸੀਂ ਜੋ ਵੀ ਹੁਣ ਸਾਡੇ ਨਾਲ ਆਣ ਕੇ ਵੇਖਣਾ ਵੇਖੋ, ਜੋ ਕਰਨਾ ਕਰੋ। ਅਸੀਂ ਤੁਹਾਡੀਆਂ ਕਦੀ ਵੀ ਜਿਹੜੀਆਂ ਨੀਤੀਆਂ ਵਾ, ਲੋਕ ਮਾਰੂ ਨੀਤੀਆਂ, ਉਹ ਨਹੀਂ ਚੱਲਣ ਦੇਵਾਂਗੇ। ਉਸ ਦੇ ਨਾਲ ਜੋ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬੀਆਂ ਨੂੰ ਇੱਕ ਅੰਨਦਾਤੇ ਤੋਂ ਪਾਸੇ ਹਟਾ ਕੇ ਇਹਨਾਂ ਨੂੰ ਅੱਤਵਾਦੀ, ਵੱਖਵਾਦੀ, ਖਾਲਿਸਤਾਨੀ ਜਾਂ ਪਾਕਿਸਤਾਨੀ ਚਾਈਨਾ ਦੇ ਬੰਦੇ ਹੋਣ ਦਾ ਜੋ ਇਹਨਾਂ ਨੇ ਰੱਟਾ ਲਾਇਆ ਵਾ, ਉਸ ਦੇ ਸਬੰਧ ਦੇ ਵਿੱਚ ਜਿਹੜੀ ਇਹਨਾਂ ਦੀ ਹਿਮਾਚਲ ਦੇ ਮੰਡੀ ਪਾਰਲੀਮੈਂਟ ਹਲਕੇ ਤੋਂ ਜਿਹੜੀ MP ਬਣੀ ਆ ਰਣੌਤ ਕੰਗਣਾ, ਜੋ ਕੁਛ ਉਸਨੇ ਮੋਹਾਲੀ ਏਅਰਪੋਰਟ ਦੇ ਉੱਤੇ ਬਿਆਨ ਦਿੱਤਾ ਵਾ, ਉਸ ਬਿਆਨ ਦੀ ਅਸੀਂ ਘੋਰ ਨਿੰਦਿਆ ਕਰਦੇ ਹਾਂ। ਤੇ ਜਿਹੜਾ ਅਸੀਂ ਸਰਕਾਰ ਤੋਂ, ਮੋਦੀ ਤੋਂ ਇਹ ਮੰਗ ਕਰਦੇ ਹਾਂ, ਉੱਥੋਂ ਦੇ ਮੋਹਾਲੀ ਦੇ ਪ੍ਰਸ਼ਾਸਨ ਤੋਂ, ਕਿ ਜੋ ਉਹਨੇ ਇੱਕ ਵਿਵਾਦਿਤ ਬਿਆਨ ਦਿੱਤਾ ਉਹਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ, ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਜਿਹੜੀ ਸਾਡੀ ਉੱਥੇ CIF ਦੀ ਇੱਕ ਕਾਂਸਟੇਬਲ ਸੀ ਕੁਲਵਿੰਦਰ ਕੌਰ, ਜਦੋਂ ਉਸਨੇ ਉਸ ਨੂੰ ਸਿਕਿਉਰਿਟੀ ਪੱਖ ਚੋਂ ਉਹਨੂੰ ਜਿਹੜਾ ਵਾ ਮੋਬਾਈਲ ਤੋਂ ਦਾ ਪਰਸ ਜਾਂ ਟਰੇ 'ਚ ਰੱਖ ਕੇ ਸਕਰੀਨ ਦੇ ਵਿੱਚੋਂ ਕੱਢਣ ਦੀ ਗੱਲ ਕਹੀ, ਉੱਥੇ ਉਹਨੇ ਆਪਣਾ ਇੱਕ ਹੰਕਾਰੀ ਜਜ਼ਬਾ ਕਹਿੰਦਿਆਂ ਹੋਇਆਂ ਜੋ ਉਸ ਨੂੰ ਕੁਲਵਿੰਦਰ ਕੌਰ ਨੂੰ ਕੋਰ ਖਾਲਿਸਤਾਨ ਕਹਿ ਕੇ ਜਿਹੜਾ ਸੀਗਾ ਉਸ ਨੂੰ ਉਹ ਬਹੁਤ ਇੱਕ ਹੋਰ ਤਰ੍ਹਾਂ ਦੀ ਭਾਸ਼ਾ ਵਰਤੀ ਕਿ ਜਦੋਂ ਕੋਈ ਸਰਕਾਰੀ ਮੁਲਾਜ਼ਮ ਸੀ, ਉਹਦੀ ਜ਼ਿੰਮੇਵਾਰੀ ਸੀ, ਉਹਨੇ ਆਪਣੀ ਸਿਕਿਉਰਿਟੀ ਦਾ ਪੱਖ ਰੱਖਣਾ ਸੀਗਾ, ਪਰ ਉਹ ਰਣੌਤ ਕੰਗਣਾ ਨੇ ਇੱਕ ਆਪਣੇ ਆਪ ਨੂੰ ਬਹੁਤ ਵੱਡੀ VIP ਸਮਝ ਕੇ ਜਿਹੜੀ ਉੱਥੇ ਸਰਕਾਰੀ ਮੁਲਾਜ਼ਮ ਸੀ ਉਹਨੂੰ ਇੱਕ ਆਪਣਾ ਨੌਕਰ ਸਮਝਿਆ, ਭੱਦੀ ਸ਼ਬਦਾਵਲੀ ਬੋਲੀ ਆ, ਤੇ ਉਹਦੇ ਨਾਲ ਜਿਹੜੇ ਉਹਦੇ ਸਹਿਯੋਗੀ ਸੀ ਉਹਨਾਂ ਨੇ ਭੱਦੀ ਸ਼ਬਦਾਵਲੀ ਬੋਲੀ ਆ, ਜਿਸ ਦੇ ਵਿੱਚੋਂ ਕੁਲਵਿੰਦਰ ਕੌਰ ਨੇ ਫਿਰ ਜਜ਼ਬਾਤਾਂ ਜਾਣ ਕੇ ਜੋ ਕੁਛ ਉੱਥੇ ਕਿਹਾ ਜਾਂ ਕੀਤਾ ਵਾ, ਅਸੀਂ ਸਾਰੇ ਕੁਲਵਿੰਦਰ ਕੌਰ ਦੇ ਨਾਲ ਆ, ਬਿਲਕੁਲ ਕੋਈ ਕਾਰਵਾਈ ਨਹੀਂ ਹੋਣ ਦੇਵਾਂਗੇ। ਅਸੀਂ ਫੇਰ ਜਿਹੜੇ ਸਰਕਾਰ ਨੂੰ ਚੇਤਾਵਨੀ ਦਿੰਦੇ ਆ ਕਿ ਕੁਲਵਿੰਦਰ ਕੌਰ ਦੇ ਉੱਤੇ ਕੀਤੀ FIR ਦਰਜ ਰੱਦ ਕੀਤੀ ਜਾਵੇ, ਉਹਨੂੰ ਪੁਲਿਸ ਕਸਟਡੀ ਚੋਂ ਬਾਹਰ ਕੱਢਿਆ ਜਾਵੇ ਤੇ ਮੁੜ ਨੌਕਰੀ ਦੇ ਉੱਤੇ ਬਹਾਲ ਕੀਤਾ ਜਾਵੇ। ਅਗਰ ਉਹਦੇ ਨਾਲ ਕੋਈ ਇਸ ਤਰ੍ਹਾਂ ਦੀ ਵਧੀਕੀ ਹੋਈ ਤੇ ਸਾਡਾ ਸਾਰਾ ਪੰਜਾਬ, ਸਾਰੇ ਲੋਕ, ਸਾਰੇ ਕਿਸਾਨ, ਸਾਡੀਆਂ ਦੋਵੇਂ ਜਿਹੜੇ ਆ ਫੋਰਮ ਆ ਉਹ ਤੇ ਸਾਡੀਆਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ, ਅਸੀਂ ਜਿਹੜਾ ਅਗਲੇ ਸੰਘਰਸ਼ ਦੇ ਨਾਲ ਸਰਕਾਰ ਦਾ ਬਿਲਕੁਲ ਟਾਕਰਾ ਕਰਾਂਗੇ ਤੇ ਸਰਕਾਰ ਨੂੰ ਉਸ ਨੂੰ ਕੁਲਵਿੰਦਰ ਕੌਰ ਨੂੰ ਇਨਸਾਫ ਦਿਵਾਵਾਂਗੇ। ਤੇ ਸਾਡਾ ਜਿਹੜਾ ਅੰਦੋਲਨ ਆ ਇਹ ਲੰਮਾ ਚੱਲਣਾ, ਹੋਰ ਚੱਲਣਾ ਵਾ। ਜਿਹੜੀ ਵੀ ਸਰਕਾਰ ਬਣਦੀ ਆ ਉਹ ਸਾਡੀਆਂ ਮੰਗਾਂ ਵੱਲ ਧਿਆਨ ਦੇਵੇ। ਜੋ ਸਾਡੀਆਂ ਮੰਗਾਂ ਪੈਂਡਿੰਗ ਪਈਆਂ ਵਾ, ਅਸੀਂ ਆਪਣੇ ਪਿੰਡ ਪਿੰਡ ਦੇ ਵਿੱਚ ਬੋਰਡ ਲਾਏ ਆ, ਮੰਗਾਂ ਲਿਖੀਆਂ ਵਾ, ਉਹ ਜੋ ਇਹਨਾਂ ਨੇ ਵਾਅਦੇ ਕੀਤੇ ਆ ਉਹਦੇ ਮੁਤਾਬਕ ਸਾਡੀਆਂ ਮੰਗਾਂ ਮੰਨ ਕੇ ਤੇ ਉਸ ਅੰਦੋਲਨ ਨੂੰ ਫੇਰ ਅਸੀਂ ਉੱਥੋਂ ਉੱਠਾਂਗੇ, ਨਹੀਂ ਤਾਂ ਸਾਡਾ ਅੰਦੋਲਨ ਚੱਲੂਗਾ। ਇਸ ਕਰਕੇ ਸਾਡੀ ਪਿੰਡਾਂ 'ਚ ਤਿਆਰੀ ਆ, ਅਸੀਂ ਸ਼ੰਭੂ ਬਾਰਡਰ ਦੇ ਉੱਤੇ ਇਸ ਅੰਦੋਲਨ ਨੂੰ ਹੋਰ ਵਿਸ਼ਾਲ ਇਕੱਠ ਕਰਾਂਗੇ, ਉਹਦੀਆਂ ਤਿਆਰੀਆਂ ਸਾਡੀਆਂ ਚੱਲ ਰਹੀਆਂ ਵਾ। ਇੰਨੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।